ਲੋ ਜੀ, ਅੱਜ ਤੁਹਾਨੂੰ ਲੈ ਕੇ ਚੱਲਦੇ ਆਂ ਬਲਾਚੌਰ। ਬਲਾਚੌਰ ਦੇ ਵਿੱਚ ਲੱਗਿਆ ਜੀ ਦੁਸ਼ਹਿਰੇ ਦਾ ਮੇਲਾ। ਤੁਹਾਨੂੰ ਅੱਜ ਦੁਸ਼ਹਿਰੇ ਦਾ ਮੇਲਾ ਦਿਖਾਣੇ ਆ। ਰਾਵਣ ਦੇ ਬੁੱਤ ਤਿਆਰ ਕੀਤੇ ਆ, ਰਾਵਣ, ਮੇਘਨਾਥ, ਕੁੰਭਕਰਨ ਦੇ ਤਿੰਨ ਬੁੱਤ ਤਿਆਰ ਕੀਤੇ ਇਹਨਾਂ ਨੇ, ਜੋ ਸ਼ਾਮ ਨੂੰ ਇਹਨਾਂ ਨੂੰ ਅੱਗ ਲਾਈ ਜਾਵੇਗੀ। ਤੇ ਮੇਲਾ ਤਕਰੀਬਨ ਸ਼ੁਰੂ ਹੋ ਚੁੱਕਿਆ, ਸ਼ਾਮ ਦੇ ਤਿੰਨ ਕੁ ਵਜੇ ਆ।
ਕਲੈਪਿੰਗ ਪਲੀਜ਼, ਸਾਰੇ ਜਣੇ please. Thank you very much. So ਆਓ, ਇੱਕ ਸਾਡੇ ਕੋਲ ਕਾਮੇਡੀ ਰੰਗ ਬਿਲਕੁਲ ਸਾਡੇ ਕੋਲ ਰੈਡੀ ਹੈ। ਕਹਿੰਦੇ ਜ਼ਿੰਦਗੀ ਦੇ ਵਿੱਚ ਹੱਸਣਾ ਵੀ ਬਹੁਤ ਜ਼ਰਾ- ਜ਼ਿਆਦਾ ਜ਼ਰੂਰੀ ਹੈ। ਸੋ ਅੱਜ ਟੈਨਸ਼ਨਾਂ ਭਰੀ ਜ਼ਿੰਦਗੀ ਹੈ, ਹਰ ਬੰਦੇ ਦੀ ਜ਼ਿੰਦਗੀ ਦੇ ਵਿੱਚ ਟੈਨਸ਼ਨ ਹੈ ਕਿਸੇ ਨਾ ਕਿਸੇ ਗੱਲੋਂ, ਸੋ ਹਾਸਾ ਨਹੀਂ ਮਿਲਦਾ। ਸੋ ਤੁਹਾਨੂੰ ਹਸਾਉਣ ਦੇ ਲਈ ਇੱਕ ਸਾਡੇ ਕੋਲ ਕਾਮੇਡੀ ਵੰਨਗੀ ਬਿਲਕੁਲ ਸਾਡੇ ਕੋਲ ਰੈਡੀ ਹੈ।
ਲੋ ਜੀ, ਦੁਸ਼ਹਿਰੇ ਦਾ ਮੇਲਾ ਭਰਨਾ ਸ਼ੁਰੂ ਹੋ ਗਿਆ ਆ ਸੀਤਾ ਰਾਮ ਮੰਦਿਰ ਤੇ। ਹਜੇ ਤਾਂ ਰਸ਼ ਘੱਟ ਆ, ਜਿੱਦਾਂ ਜਿੱਦਾਂ ਸ਼ਾਮ ਹੋਈ ਜਾਣੀ ਆ ਤਾਂ ਉੱਦਾਂ ਦਾ ਰਸ਼ ਵੱਧ ਜਾਣਾ। ਇੱਥੇ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਮਿਲਦੀ, ਬਹੁਤ ਰਸ਼ ਪੈਂਦਾ।
Welcome ਕਰਦੇ ਹਾਂ ਜਿੰਨਾ ਵੀ ਸਾਡਾ ਪੱਤਰਕਾਰ ਭਾਈਚਾਰਾ ਪਹੁੰਚਿਆ, ਸੋ ਸਾਰਿਆਂ ਨੂੰ ਮੋਸਟ welcome, ਨਿੱਘਾ ਸਵਾਗਤ, welcome ਕਰਦੇ ਹਾਂ ਜੀ ਸਾਰਿਆਂ ਦਾ ਇੱਥੇ ਪਹੁੰਚਣ ਤੇ। ਸੋ ਨਾਲ ਦੀ ਨਾਲ ਗੁਜ਼ਾਰਿਸ਼, ਜਿੰਨੀ ਵੀ ਸੰਗਤ ਅੱਜ ਦੇ ਇਸ ਪਾਵਨ ਪਵਿੱਤਰ ਪਰਬ ਤੇ ਪਹੁੰਚ ਰਹੀ ਹੈ, ਸੋ ਆਓ ਅਗਲੇ ਪਾਸੇ ਆ ਕੇ ਬੈਠਣ ਦੀ ਕਿਰਪਾਲਤਾ ਕਰੋ। ਉਧਰ ਸਾਡੀਆਂ ਭੈਣਾਂ ਜਿਹੜੀਆਂ ਖੜੀਆਂ, ਉਹਨਾਂ ਨੂੰ ਬੇਨਤੀ ਕਰਦੇ ਆ, ਤੁਸੀਂ ਵੀ ਆ ਜਾਓ, ਆ ਜਾਓ, ਬੈਠ ਜਾਓ। ਖੜੇ ਖੜੇ ਥੱਕ ਜਾਣਾ ਤੁਸੀਂ, ਅਜੇ ਤਾਂ ਜਿਹੜਾ ਪ੍ਰੋਗਰਾਮ ਹੈ ਬੜਾ ਲੰਬਾ ਚੱਲਣਾ। ਸੋ ਜਿਹੜੀਆਂ ਵੀ ਸਾਡੀਆਂ ਮਾਤਾਵਾਂ ਭੈਣਾਂ ਨੇ, ਅੱਗੇ ਆ ਕੇ ਬੈਠਣ ਦੀ ਕਿਰਪਾਲਤਾ ਕਰੋ। ਸੋ ਸਮੂਹ ਰਾਮਲੀਲਾ ਕਮੇਟੀ ਮੈਂਬਰ ਸਾਰਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ ਹੈ। ਸੋ ਜਿੰਨੇ
ਜੀ ਆਇਆਂ ਨੂੰ, ਸਵਾਗਤ ਹੈ। ਇੱਕ ਬੇਨਤੀ ਹੱਥ ਜੋੜ ਕੇ ਕਮੇਟੀ ਵੱਲੋਂ, ਪੁਲਿਸ ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਡਾ ਜਿਹੜਾ ਮੇਨ ਗੇਟ ਹੈ, ਇੱਥੇ ਕੋਈ ਵੀ ਮੇਰਾ ਵੀਰ, ਕੋਈ ਵੀ ਭੈਣ ਬੈਠਣ ਲਈ ਬਹੁਤ ਵਧੀਆ ਜਗ੍ਹਾ ਬਣਾਈ ਹੋਈ ਹੈ ਮੇਰੇ ਵੀਰਾਂ ਨੇ। ਗੇਟ ਸਾਡਾ ਪਲੀਜ਼ ਖਾਲੀ ਰੱਖਿਓ। ਪੁਲਿਸ ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਇਸ ਬੇਨਤੀ ਨੂੰ ਅਹ, ਧਿਆਨ 'ਚ ਰੱਖਿਓ। ਗੇਟ ਦੇ ਵਿੱਚ ਕੋਈ ਵੀ ਮੇਰਾ ਵੀਰ ਨਾ ਖੜੇ। ਮੇਲਾ ਤੁਹਾਡਾ ਆਪਣਾ ਹੈ, ਤੁਹਾਡੇ ਘਰ ਦਾ ਹੈ। ਸਾਡਾ ਇਸੇ ਤਰ੍ਹਾਂ ਦਾ ਸਹਿਯੋਗ ਜਾਰੀ ਰੱਖਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ।
Thank you ਜੀ, ਅੱਗੇ ਮਿਹਰਬਾਨੀ।
ਲੋ ਜੀ, ਤੁਹਾਨੂੰ ਦੁਸ਼ਹਿਰੇ ਗਰਾਊਂਡ ਦਾ ਤਾਂ ਰੌਣਕ ਮੇਲਾ ਦਿਖਾ ਦਿੱਤਾ ਜੀ। ਹੁਣ ਤੁਹਾਨੂੰ ਬਾਜ਼ਾਰ 'ਚ ਲੈ ਕੇ ਚੱਲਦੇ, ਬਾਜ਼ਾਰ ਘੁਮਾਉਂਦੇ ਆ। ਬਾਜ਼ਾਰ 'ਚ ਵੀ ਰੌਣਕ ਮੇਲਾ ਪੂਰਾ ਜੀ। ਸੀਤਾ ਰਾਮ ਮੰਦਿਰ ਦੇ ਸਾਹਮਣੇ ਵਾਲੀ ਗਲੀ ਸੈਣੀ ਮਹੱਲਾ, ਕੇਸ਼ੀ ਡਾਕਟਰ ਵਾਲੀ ਗਲੀ ਵੀ ਕਹਿ ਦਿੰਦੇ ਆ, ਕਿਉਂਕਿ ਕੇਸ਼ੀ ਡਾਕਟਰ ਬਹੁਤ ਮਸ਼ਹੂਰ ਹੈ ਇੱਥੇ, ਤਾਂ ਕਰਕੇ। ਤਾਂ ਇੱਥੇ ਖਾਣ ਪੀਣ ਦੀਆਂ ਰੇਹੜੀਆਂ ਵਗੈਰਾ, ਬਰਗਰ, ਨਿਊਡਲ, ਬੱਚਿਆਂ ਦੇ ਖਿਡੌਣੇ, ਸਾਰਾ ਕੁਝ ਹੀ, ਪਕੌੜੇ, ਸਾਰੀਆਂ ਦੁਕਾਨਾਂ ਇੱਥੇ ਮਿਲ ਜਾਂਦੀਆਂ ਗਲੀ ਵਿੱਚ। ਇਹ ਹਜੇ ਰਸ਼ ਥੋੜ੍ਹਾ ਜਿਹਾ ਘੱਟ ਆ, ਕਿਉਂਕਿ ਟਾਈਮ ਥੋੜ੍ਹਾ ਜਿਹਾ ਹਜੇ ਘੱਟ ਆ। ਜਿੱਦਾਂ ਜਿੱਦਾਂ ਟਾਈਮ ਸ਼ਾਮ ਹੋਈ ਜਾਣੀ ਆ, ਉੱਦਾਂ ਉੱਦਾਂ ਰਸ਼ ਵਧੀ ਜਾਣਾ, ਫਿਰ ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ, ਬਹੁਤ ਰਸ਼ ਪੈਂਦਾ। ਪਹਿਲਾਂ ਨੌ ਦਿਨ ਰਾਮਲੀਲਾ ਕਰਕੇ ਰੌਣਕ ਮੇਲਾ ਪੂਰਾ ਲੱਗਿਆ ਰਿਹਾ, ਤਾਂ ਹੁਣ ਦਸਵੇਂ ਦਿਨ ਦੁਸ਼ਹਿਰਾ, ਤਾਂ ਅੱਜ ਤਾਂ ਕਿਆ ਏ ਬਾਤਾਂ, ਅੱਜ ਤਾਂ ਰਸ਼ ਬਹੁਤ ਹੁੰਦਾ ਆ। ਸਾਰਾ ਰੌਣਕ ਮੇਲਾ ਤੁਸੀਂ ਦੇਖ ਸਕਦੇ ਆ।
ਇੱਥੇ ਤੱਕ ਜੀ ਦੁਕਾਨਾਂ ਲੱਗੀਆਂ ਹੁੰਦੀਆਂ, ਪੂਰੀ ਭੀੜ ਹੁੰਦੀ। ਹੁਣ ਚੱਲਦੇ ਆਂ ਵਾਪਸ, ਤਾਂ ਦਿਖਾਉਂਦੇ ਤੁਹਾਨੂੰ ਰੌਣਕ ਮੇਲਾ ਦੁਸ਼ਹਿਰੇ ਗਰਾਊਂਡ ਦਾ ਵੀ। ਲਓ ਜੀ, ਦੇਖੋ ਹੁਣ ਪੂਰਾ ਗਰਾਊਂਡ ਭਰ ਗਿਆ ਜੀ। ਦੇਖੋ ਕਿੰਨੀ ਭੀੜ ਆ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ। ਹੁਣ ਮੇਲਾ ਪੂਰਾ ਭਰ ਚੁੱਕਿਆ, ਸ਼ਾਮ ਹੋ ਗਈ ਆ। ਅੰਦਰ ਵੀ ਰਸ਼ ਆ ਗਰਾਊਂਡ 'ਚ ਤੇ ਬਾਹਰ ਸੜਕਾਂ 'ਤੇ ਵੀ ਰਸ਼ ਆ, ਬਾਜ਼ਾਰ 'ਚ ਵੀ ਰਸ਼ ਆ। ਰਾਮਲੀਲਾ ਕਮੇਟੀ ਵਾਲਿਆਂ ਨੇ ਜੀ ਚੀਫ ਗੈਸਟ ਐਮਐਲਏ ਸੰਤੋਸ਼ ਕਟਾਰੀਆ ਨੂੰ ਬੁਲਾਇਆ ਹੋਇਆ ਸੀ, ਉਹ ਆਪਣੀ ਹਾਜ਼ਰੀ ਲਵਾ ਕੇ ਹੁਣ ਜਾ ਰਹੇ ਆ।
ਤਾੜੀ ਮਾਰ ਦਿਓ ਇਹਨਾਂ ਦੇ ਨਾਂ ਤੇ ਵੀ, ਜ਼ੋਰਦਾਰ ਤਾੜੀ। ਸੋ ਇੱਕ ਦੋ Song ਹੋਰ, ਸੋ ਉਸ ਤੋਂ ਬਾਅਦ ਫਿਰ ਰਾਵਣ ਦਹਨ ਹੋਵੇਗਾ, ਸੋ ਤੁਹਾਨੂੰ ਦੱਸਿਆ ਜਾਵੇਗਾ। ਸੋ ਇੱਕ
ਲੋ ਜੀ, ਸ਼ਾਮ ਹੋ ਗਈ ਆ, ਰਾਤ ਪੈਣ ਵਾਲੀ ਆ। ਹੁਣ ਬਸ ਥੋੜ੍ਹੇ ਹੀ ਟਾਈਮ 'ਚ ਪੁਤਲਿਆਂ ਨੂੰ ਸਾੜਿਆ ਜਾਊਗਾ। ਬਸ ਟਾਈਮ ਤਾਂ ਹੋ ਗਿਆ, ਬਸ ਹੁਣ ਦੋ ਚਾਰ ਮਿੰਟ ਵਿੱਚ ਅੱਗ ਲਾ ਦਿੱਤੀ ਜਾਵੇਗੀ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ। ਭਗਵਾਨ ਰਾਮ ਸਾਰਿਆਂ ਨੂੰ ਤੰਦਰੁਸਤ ਰੱਖੇ। ਸੋ ਅਗਲੇ ਸਾਲ ਫੇਰ ਅਗਲੇ ਨਰਾਤਿਆਂ 'ਚ ਮਿਲਾਂਗੇ। ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਬੜੇ ਆਰਾਮ ਨਾਲ ਗਰਾਊਂਡ ਖਾਲੀ ਕਰਨ। ਇੱਕ ਵਾਰੀ ਲਾਸਟ ਵਿੱਚ ਬੋਲ ਸਿਆਵਰ ਰਾਮਚੰਦਰ ਮਹਾਰਾਜ ਕੀ ਜੈ। ਸ਼੍ਰੀ ਰਾਮ।